ਹਾਂਜੀ ਪ੍ਰਧਾਨ ਜੀ ਕੀ ਮਸਲਾ ਹੈ ਜਿਹੜਾ ਐਡੀ ਵੱਡੀ ਮੀਟਿੰਗ ਕੀਤੀ ਜਾ ਰਹੀ ਹੈ ਸੁਰਾਜ ਜੀ ਉਹ ਹੈ ਕਿ ਖਾਲਸਾ ਜੀ ਬਹਿਜੇ ਤੁਹਾਨੂੰ ਫਤਿਹ ਇਹਦੀ ਮਸਲਾ ਇਤਰਾ ਤੁਸੀਂ ਪੱਤਰਕਾਰ ਟੀਮ ਕੱਲ ਮੁੰਡਾ ਉੱਥੇ ਰਿਹਾ ਵਾ ਇਹ ਅਸਲ ਜਿਹੜਾ ਅਚਾਨਕ ਕੱਲ ਕੋਈ ਠੇਕੇਦਾਰਾਂ ਨਾਲ ਸਰਕਾਰ ਨਾਲ ਗੱਲ ਕਰਕੇ ਬਹੁਤ ਵੱਡੀ ਫੋਰਸ ਲਿਆ ਕੇ ਨਾਲ ਚਨਾਨੀਆਂ ਦੀ ਫੋਰਸ ਤੇ ਜੈਂਡਸਾ ਸਾਰੇ ਐਸਐਸਪੀ ਤੇ ਕਰਾਇਆ ਉਹਨਾਂ ਆ ਕੇ ਖਾਣ ਨੂੰ ਆਉਣ ਦੀ ਕੋਸ਼ਿਸ਼ ਕੀਤੀ ਸਾਡੇ ਕੋਲ ਚੰਦ ਬੰਦੇ ਉੱਥੇ ਗਏ ਸੀ ਜਿੰਨਾਂ ਨੂੰ ਦੋਸਤ ਤਕਲੀਬ ਸੀ ਉਹਨਾਂ ਨੇ ਆਖਿਆ ਵੀ ਨਹੀਂ ਸਾਡੀਆਂ ਪੈਣੀਆਂ ਰੋਣੀਆਂ ਡੱਕਿਆ ਮੁਰਕੇ ਦਾਸ ਨੂੰ ਫੋਨ ਕੀਤਾ ਮੈਂ ਵੀ ਉੱਥੇ ਗਿਆ ਜੀ ਲੈ ਸਦਾ ਅਹੀਂ ਠੇਕੇਦਾਰ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਕਾਲੇ ਨਾ ਪਾਓ ਕੋਈ ਬਹਿ ਕੇ ਗੱਲ ਕਰਾਂਗੇ ਐ ਡੀਐਸਪੀ ਨੇ ਵੀ ਉਹ ਗੱਲ ਕੀਤੀ ਵੀ ਆਪਾਂ ਬਹਿ ਕੇ ਗੱਲ ਕਰਾਂਗੇ ਪਰ ਕੁਝ ਬੰਦੇ ਵਿੱਚੋਂ ਜਿਹੜੇ ਸੀ ਉਹ ਤੁਹਾਨੂੰ ਪਤਾ ਹੁੰਦਾ ਤੇ ਕੁਝ ਪੁਲਿਸ ਨੇ ਜਿਹੜੀ ਕਾਲੇ ਕੀਤੀ ਆ ਮੈਨੂੰ ਨਹੀਂ ਪਤਾ ਉਹ ਠੇਕੇਦਾਰਾਂ ਨਾਲ ਗੱਲ ਕਾਲੇ ਕੀਤੀ ਆ ਕਹਿੰਦੇ ਕਹਿੰਦੇ ਕੋਈ ਨਾ ਕਰੀ ਗਾ ਬੰਦੇ ਨੂੰ ਗੱਲਾਂ ਬੰਦੇ ਨੂੰ ਕੋ ਗੱਲ ਲੱਗ ਜਾਂਦੀ ਪਰ ਉੱਥੇ ਜਦੋਂ लाठीचार्ज ਹੋ ਗਿਆ ਬੰਦਿਆਂ ਨੂੰ ਕੁੱਟਿਆ ਗਿਆ ਤੇ ਕੁੱਟ-ਕੁੱਟ ਕੇ ਧੂਣੇ ਵਿੱਚ ਬੱਸਾਂ ਦੇ ਵਿੱਚ ਸੁੱਟਿਆ ਗਿਆ ਫਿਰ ਸਾਨੂੰ ਪਤਾ ਨਹੀਂ ਲੱਗ ਦਿੱਤਾ ਗਿਆ ਕਿ ਨਹੀਂ ਕਿਸ ਥਾਂ ਨੇ ਕਿ ਨਹੀਂ ਕਿਸ ਥਾਂ ਨੇ ਦਿਓ ਫਿਰ ਥਾਣਿਆਂ ਤੇ ਗੱਲ ਨਹੀਂ ਰਹਿਤੀ ਉਹਨਾਂ ਨੂੰ ਦੇਲ ਕੇ ਦਿੱਤਾ ਰਾਹ ਦਾ ਉਹ ਪਦਨ ਕਿਹੜੀ ਹਾਲਾਤਾਂ ਦੇ ਵਿੱਚ ਤਾਂ ਕਿਹਦੀ ਦਵਾਈ ਮੁੱਕੀ ਹੋਣੀ ਹੈ ਕੋਈ ਹਾਰ ਦੀ ਦਵਾਈ ਖਾਂਦਾ ਬਾਤ ਉਹਨਾਂ ਨੂੰ ਰਾਤ ਦਾ ਜੇਲ੍ਹ ਤੇ ਦਿੱਤਾ ਗਿਆ ਵਾ ਸਾਡੇ ਤੋਂ ਮਗਰਮ ਨਿਕਲੇ ਜਾਇਆ ਗਿਆ ਇਹ ਤਕਲੀਫਾਂ ਜਿਹੜੀ ਇਹਦੇ ਬਹੁਤ ਮਾਰੀ ਗੱਲ ਆ ਜੀ ਕੋਈ ਵੀ ਸਰਕਾਰ ਹੋਵੇ ਪਬਲਿਕ ਨੇ ਬਣਾਈ ਹੁੰਦੀ ਆ ਪਬਲਿਕ ਦੀਆਂ ਵੋਟਾਂ ਨਾਲ ਬਣੀ ਹੁੰਦੀ ਆ ਇੰਨਾ ਤੱਕ ਇਹ ਚਾਹੀਦੀ ਨਹੀਂ ਹੋਣੀ ਚਾਹੀਦੀ ਹਾਂ ਜੇ ਕੋਈ ਕਰਨੀ ਗੱਲ ਹੈ ਤਾਂ ਸਾਡੇ ਤੋਂ ਮੰਤਰੀ ਬੂਟਾ ਲੈਣ ਆ ਸਕਦਾ ਆ ਕੇ ਪਬਲਿਕ ਨੂੰ ਭਾ ਕੇ ਯਾਰ ਗੱਲ ਕਰਨ ਦਾ ਕੀ ਦੁੱਖ ਤਕਲੀਫਾਂ ਨੂੰ ਦੋਆ ਦੀ ਗੱਲ ਸੁਣਦਾ ਠੇਕੇਦਾਰ ਦੀ ਸੁਣਦਾ ਸਾਡੀ ਨੂੰ ਸੁਣਦਾ ਸ਼ਹਿਰ ਕੋਲੋਂ ਨਿਕਲ ਹੋ ਰਾਂ ਇਹ ਡਾਂਗਾ ਛੋਟਿਆਂ ਨਾਲ ਤੇ ਤੁਸੀਂ ਕਿਤੇ ਵੀ ਹਲ ਨਹੀਂ ਦਿੱਤ ਕਿ ਨਿਕਲ ਆ ਵਿਖੇ ਡਾਂਗਾ ਛੋਟਿਆਂ ਸੁਪਰੀਮ ਕੋਰਟ ਦਾ ਆਰਡਰ ਆ ਜੂਂਦਪਿੰਡ ਦੇ ਵਿੱਚ ਤੁਹਾਨੂੰ ਪਤਾ ਉਹ ਸਾਤੂਕਲਾ ਜਮੀਨ ਧੱਕੀ ਗ੍ਰਾਂਜ ਹੈ ਬੰਦੀ ਨੇ ਅਸੀਂ ਕੱਲ ਨੂੰ ਉੱਥੇ ਬੱਥਾ ਭਰ ਕੇ ਜਾ ਰਹੇ ਹਾਂ ਬਣੀ ਵੱਡੀ ਗੱਲ ਫਰਾਸਿਆ ਕਿ ਉਹਦੇ ਤੇ ਸਾਰਿਆਂ ਦੇ ਪਰਤੀ ਐਸਐਸਪੀ ਜਿੱਕਰ ਬਾਹਾਂ ਭੱਦੀਆਂ ਲੱਤਾਂ ਭੱਦੀਆਂ ਉਹ ਕਦੇ ਦੰਦੀ ਦਾ ਕਬਜ਼ਾ ਲੈ ਲਿਆ ਹੁਣ ਕਿਸੇ ਨੂੰ ਆਪਾਂ ਤੁਸੀਂ ਟਟਿਆ ਹੋ ਨਹੀਂ ਜਾਂ ਤਿਤਰੀ ਹੈ ਜਾਂ ਕੋਈ ਚਿੜੀ ਆ ਉਹ ਵੀ ਆਉਂਦੇ ਆਂਡੇ ਤੇ ਬੈਠੀ ਹੁੰਦਾ ਯਾਰ ਕਿੰਨੀਆਂ ਦੰਦੀਆਂ ਵਰਦੀਆਂ ਕੋਲ ਵੀ ਮੇਰਾ ਘਰ ਆਏ ਇਹ ਦੰਦਾ ਗੱਲ ਵੀ ਕਿਸੇ ਨੂੰ ਜੋਰਾ ਜੱਬੀ ਆ ਤੇ ਗੱਲ ਮਾਰੀ ਆ ਸਾਨੂੰ ਦੋਖਾ ਵੀ ਜਿਹੜਾ ਜੋਰਾ ਜੱਬੀ ਕੀਤੀ ਜੀ ਇਹ ਗੱਲ ਮਾਰੀ ਆ ਹੁਣ ਅਗਲਾ ਐਕਸ਼ਨ ਕੀ ਆ ਤੁਹਾਡੇ ਵੱਲੋਂ ਤੁਹਾਡੇ ਕੋਲ ਐਕਸ਼ਨ ਐ ਕਿ ਸੁਪੀਡਰ ਸੋਸ ਬਰਾਹ ਨੂੰ ਸਾਰਾ ਦੇ ਦਿੱਤਾ ਹੈ ਅਧਿਖਤਿਆਰ ਸਾਰੀਆਂ ਜ਼ਿਮੰਦੀਆਂ ਨੇ ਉਹ ਜੋ ਸਾਨੂੰ ਅਧਿਖਤਿਆਰ ਜਾਂ ਆਰਡਰ ਕਰਨਗੇ ਆਏ ਨੂੰ ਅਖਣ ਘਰੀ ਘੋਨੋ ਹਰ ਕਰਨ ਤੁਰ ਪਾਗੇ ਸਾਡਾ ਲੋਖਾ ਸਾਡਾ ਨੂੰ ਤੁਰ ਪਾਗੇ ਜੇ ਇਹ ਨੂੰ ਸਾਨੂੰ ਇੱਥੇ ਸਾਰੇ ਸੰਤ ਉਹ ਦਾ ਹੁਕਮ ਲੈ ਕੇ ਕਰਨ ਭਾਈ ਖਣੇਕ ਦਾ ਕਰਨਗੇ ਉਹ ਦੋ ਦਿਨ ਤੁਰ ਪਾਗੇ ਪ੍ਰਧਾਨ ਜੀ ਜਿਹੜੇ ਸਬੰਧ ਵਿੱਚ ਮੀਟਿੰਗ ਕੀਤੀ ਜਾ ਰਹੀ ਕੀ ਕਰਨ ਕੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਰਚ ਕਮੇਟੀ ਪੰਜਾਬ ਕੋਟ ਗੁੱਡੇ ਦਾ ਸੂਬਾ ਵਿੱਚ ਇਕਤਰ ਸਾਹਿਬ ਜੀ ਸੁਭਰਾ ਮੈਂ ਇੱਥੇ ਪ੍ਰੈਸ ਭਾਈ ਚਾਰੇ ਸਾਡਾ ਚੌਥਾ ਥੰਮ ਸਤਿਕਾਰਯੋਗ ਆ ਜਿਹੜਾ ਸਾਡੀ ਆਵਾਜ਼ ਨੂੰ ਦੁਨੀਆ ਦੇ ਕੋਨਿਆਂ ਵਿੱਚ بلند ਕਰਦਾ ਮੈਂ ਇੱਥੇ ਸੁਭਰਾ ਨਗਰ ਪਹੁੰਚ ਤੇ ਇਹਨਾਂ ਦਾ ਧੰਨਵਾਦ ਕਰਦਾ ਪ੍ਰੈਸ ਭਾਈ ਚਰੇ ਦਾ ਜਿਹੜੀ ਸਰਕਾਰ ਆ ਇਹਦੇ ਕੋਈ ਹੱਥ ਠੀਕ ਨਹੀਂ ਇਹ ਪਿਛਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਇਆ ਬੰਨ ਰੁੜੀ ਕਿਉਂ ਰੁੜਿਆ ਉੱਥੇ ਖੱਡ ਜਿਹੜੀ ਰੇਤ ਦੀ ਖੱਡੋਂ ਲੱਗੀ ਸੀ ਰੇਤ ਦੀ ਖੱਡ ਲੱਗਣ ਕਾਰਨ ਕੁੜਮਾ ਦੇ ਥੱਲੇ ਬੰਨ ਰੁੜਿਆ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਸਾਡਾ ਕਿਸਾਨ ਡੁੱਬ ਗਿਆ ਝੋਨੇ ਦੀ ਬਰਬਾਦੀ ਹੋ ਗਈ ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਪਹਿਹਾਨੇ ਦਿੱਤਾ ਜਿਹੜੀ ਬੜਬੜੇ ਖੂੜ ਦੇ ਦਾਅਵੇ ਕਰਦੀ ਅੱਜ ਜਿਹੜੀ ਰੇਤ ਦੀ ਖੱਡਾ ਮਹਿੰਗਾ ਸਰਕਾਰ ਜਦੋਂ ਅਸੀਂ ਜਾਣੇ ਆ ਭਈ ਫਲਾਨੇ ਥਾਂ ਤੇ ਕੋਈ ਵਾਰਦਾਤ ਹੋਈ ਆ ਜਾ ਕੋਈ ਨਸ਼ਾ ਵੇਚ ਰਿਆ ਜਦੋਂ ਕੋਈ ਜਾ ਕੇ ਦੱਦਿਆ ਤੇ ਸਾਡੇ ਕੋਲੇ ਮੁਲਾਜ਼ਮ ਨਹੀਂ ਤੇ ਕੱਲ ਇਹਨੇ ਮੁਲਾਜ਼ਮ ਕਿੱਥੋਂ ਆ ਗਏ ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਹੀ ਸਤਿਕਾਰਯੋਗ ਉਹਨਾਂ ਆਪ ਦੇ ਕੱਦ ਤੋਂ ਵੱਧ 6 ਫੁੱਟ ਟੌਂਦਾ ਭੜੀਆਂ ਸੀ ਮਤਲਬ ਕਹਿਣ ਦਾ ਕੱਲ ਮੁਲਾਜ਼ਮ ਜਿਹੜੀ ਕੱਲ ਕਿੱਥੋਂ ਆਏ ਤੇ ਕਿਸਾਨਾਂ ਦੀਆਂ ਪੱਗਾਂ ਲਾਈਆਂ ਕਿਸਾਨ ਕੁੱਤੇ ਕਿਸਾਨਾਂ ਨੂੰ ਠਾਣਿਆਂ ਦੇ ਇੱਕ ਬੰਦ ਕੀਤਾ ਇਹ ਜਿਹੜੀ ਖਾੜਾ ਜਸੇਬੰਦੀਆਂ ਦਾ 1 ਕਵਾ 6 ਹਜ਼ਾਰ ਜਸੇਬੰਦੀਆਂ ਦਾ ਇਹ ਘਾਟ ਬਿਲਕੁਲ ਸਾਡੇ ਵਾਸਤੇ ਘਾਤ ਕਾ ਕਿਸਾਨ ਮਾਰੂ ਨੀਤੀ ਘਾਟਾ ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ ਸਾਡਾ ਅੱਜ ਸਭਰਾ ਦੇ ਵਿੱਚ ਸਾਰੀਆਂ ਜਸੇਬੰਦੀਆਂ ਦਾ ਕਾਟਾ ਕਿਸਾਨ ਚਰਚ ਕਮੇਟੀ ਪੰਜਾਬ ਕੋਟਪੁੱਟਾ ਜਸੇਬੰਦੀ ਨੇ ਸਰਦਾਰ ਸੁਖਵਿੰਦਰ ਸਿੰਘ ਸਭਰਾ ਨੂੰ ਦੱਸ ਦਿੱਤਾ ਵਾ ਵੀ ਜਿਹੜੀ ਇਹ ਗਵਾਹੀ ਆ ਤੁਸੀਂ ਅੱਗੇ ਲਾ ਕੇ ਕਰੋ ਤੇ ਜਸੇਬੰਦੀ ਚਟਾਨ ਵਾਂਗੂ ਖੜੂਗੀ ਪਿੱਛੇ ਨਹੀਂ ਹਟੂਗੀ ਜਿਹੜੀ ਕੋਈ ਆਜੇ ਇੱਕ ਸਾਧ ਦੀ ਕਿਸ਼ਤੀ ਆ ਤੇ ਜਿਹੜਾ ਚੱਪੂ ਲਾਉਣ ਵਾਸਤੇ ਉਹਨੂੰ ਜਿਹੜਾ ਆਡਰ ਸੁਭਰਾ ਨੂੰ ਦੇ ਦਿੱਤਾ ਸੁਖਿੰਦਰ ਸਿੰਘ ਨੂੰ ਤੇ ਕੋਟ ਬੁੱਢਾ ਜਿਹੜੀ ਜਸੇਬੰਦੀਆ ਚਟਾਨਾਂੋਂ ਖੜੀ ਆ ਤੇ ਬਿਲਕੁਲੇ ਖੱਡ ਨਹੀਂ ਲੱਗਣ ਦਿੱਤੀ ਜਵੇ ਕਿਹਨਾ ਪ੍ਰਧਾਨ ਜੀ ਤੁਹਾਡਾ ਮੇਰੇ ਨਾਲ ਜਾਜਵੰਦ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਤਰਨਤਾਰਨ ਹੜਪੀਟ ਕਿਸਾਨ ਸੰਘਰਸ਼ ਕਮੇਟੀ ਪੰਜਾਬ ਤੇ ਕੀ ਮਸਲਾ ਕੀ ਹੈ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਮਸਲਾ ਜੀ ਇਹ ਜਿਹੜਾ ਰੇਤਾ ਦੀ ਖੱਡ ਸਰਕਾਰ ਧੱਕੇ ਨਾਲ ਆ ਰਹੀ ਆ ਉਹ ਸਮੱਸਲੇ ਮਸਲੇ ਤੇ ਸਾਡੇ ਕਿਸਾਨਾਂ ਤੇ ਕੱਲ ਲਾਠੀ ਚਾਰਜ ਕੀਤਾ ਗਿਆ ਮੰਨ ਦੇ ਉੱਪਰ ਸਾਡੇ ਕਾਫੀ ਕਿਸਾਨ ਜਿਹੜੇ ਆ ਉਹਨਾਂ ਦੀਆਂ ਪੱਗਾਂ ਲਾਈਆਂ ਗਈਆਂ ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਉਆਕੜੀ ਸੀ ਕਰਕੇ ਤੇ ਬੱਸਾਂ ਚ ਲਾ ਜਾ ਕੇ ਥਾਣੇ ਲੈ ਆਇਆ ਗਿਆ ਹੀ ਔਰ ਉਸ ਮਸਲੇ ਤੇ ਅੱਜ 5-4 ਜਥੇਬੰਦੀਆਂ ਇਕੱਠੀਆਂ ਹੋ ਕੇ ਬੜੀ ਵੱਡੀ ਮੀਟਿੰਗ ਕੀਤੀ ਆ ਬਹੁਤ ਵੱਡਾ ਕਾਫਲੇ ਦਾ ਰੂਪ ਧਾਰ ਕੇ ਵੱਡੇ ਪੱਧਰ ਤੇ ਇਕੱਠ ਦਾ ਜਿਹੜਾ ਕਾਹਨ ਕੀਤਾ ਜਾਊਗਾ ਕਾਠ ਮੋਕਾ ਹੈ ਹੁਣ ਇਸ ਤੋਂ ਅਗਲੀ ਰਣਨੀਤੀ ਤੁਹਾਡੀ ਕੀ ਹੈ ਜਿਹੜੀ ਹੁਣ ਕੀ ਕਰਨ ਜਾ ਰਹੇ ਹੋ ਦੇਖੋ ਜੀ ਇਹ ਸਾਰੇ ਜਥੇ ਜਿੰਨੇ ਵੀ ਅਸੀਂ ਸੂਬਾ ਅਰੁਣ ਨੇ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ ਸਾਰੇ ਇਕੱਠੇ ਹੋ ਕੇ ਮੀਟਿੰਗ ਤੇ ਇਹ ਕਰਦਾ ਇਹ ਮਕਸਦ ਇਹ ਆ ਕਿ ਸਾਰੇ ਇਕੱਠੇ ਹੋ ਕੇ ਸਲਾਹ ਕਰਕੇ ਕਦੋਂ ਤੁਰਨਾ ਵਾ ਉਹ ਅਗਲੀ ਰੂਪਰੇਖਾ ਜੀ ਥੋੜੇ ਟੰਕ ਤੱਕ ਤੁਹਾਨੂੰ ਵੀ ਦੱਸਾਂਗੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ ਤੇ ਇੱਕ ਜਿਹੜਾ ਅੰਗ ਇਡ ਬੰਦਾ ਸੀ ਉਹਦੀ ਵੀ ਕੋਟਮਾਰ ਪੁਲਿਸ ਵੱਲੋਂ ਕੀਤੀ ਗਈ ਉਹ ਤੇ ਕੀ ਕਰਦਾ ਉਹ ਤੇ ਬਹੁਤ ਜ਼ਿਆਦੀ ਮਾੜੀ ਹਰਕਤ ਕੀਤੀ ਜੀ ਮਲਾਜ਼ਮ ਸਾਡੇ ਉਹ ਜਿਹੜੇ ਵੀਰ ਆ ਮਲਾਜ਼ਮ ਸਾਡੇ ਭਰਾ ਨੇ ਸਾਡੀਆਂ ਭੈਣਾਂ ਨੇ ਜਿਹੜੇ ਮੁਲਾਜ਼ਮ ਨੇ ਪਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਇੱਕ ਤੋ ਬਚਾਰੇ ਦੀ ਲਾਤ ਹੀ ਆ ਗਈ ਉਹ ਉਲਟਾ ਨੂੰ ਧੁਆਕੜੀ ਸੀ ਕੀਤੀ ਗਈ ਤੇ ਬਹੁਤ ਮੰਦ ਭਾਗੀ ਘਟਣਾ ਜਿਹੜੀ ਉਹ ਬੰਦੇ ਛੱਡ ਦਿੱਤੇ ਗਏ ਬੋਲ ਸੱਲੋ ਨਹੀਂ ਜੀ ਕੋਈ ਬੰਦਾ ਨਹੀਂ ਛੱਡਿਆ ਪਹਿਲਾਂ ਕਹਿੰਦੇ ਸਾਰੀ ਗੇਠਾਣੇ ਆ ਬਾਅਦ ਸਾਨੂੰ ਖਬਰ ਮਿਲੀ ਪਈ ਚੋਲੇ ਠਾਣੇ ਆ ਹੁਣ ਪੱਟੀ ਦਾ ਤਾਂ ਕਹੀ ਜਾਂਦੇ ਆ ਵੇਖੋ ਜਿਨ੍ਹਾਂ ਤੇ ਛੱਡਦੇ ਨਹੀਂ ਕੀ ਕਹਿ ਸਕਦੇ ਆ ਜੀ ਸਰਦਾਰ ਜੀ ਅੱਜ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਕਿਹੜਾ ਸਬੰਧ ਕੀਤੀ ਜਾ ਰਹੀ ਹੈ ਜੀ ਸਰਦਾਰ ਜੀ ਇਹ ਜੀ ਨਜਾਇਜ਼ ਖੱਡ ਜਿਹੜੀ ਆ ਉਹ ਸਰਕਾਰ ਦੀ ਸਰਪ੍ਰੇਖ ਦੀ ਰੇਟ ਚਾਲੂ ਕੀਤੀ ਇਹਨਾਂ ਨੇ ਕੱਲ ਜਿਹੜੀ 7-8 ਮਹੀਨਿਆਂ ਤੋਂ ਪਿੰਡ ਦੇ ਪੀੜਤ ਲੋਕ ਜਿਹੜੇ ਆ ਜਿਹੜੇ ਦਰਿਆਵਾਂ ਵਿੱਚ ਇੱਕ ਤਰ੍ਹਾਂ ਸਮਝਦੇ ਆ ਜਿਹੜੇ ਦਰਿਆਵਾਂ ਦੀ ਮਾਰ ਥਲੇ ਸੀਗੇ ਉਹਨਾਂ ਲੋਕਾਂ ਨੇ ਰੋਕਾਰ ਕਾਇ ਕੀਤੀ ਸੀ ਤੇ ਕੱਲ ਪੂਰੀ ਤਰ੍ਹਾਂ ਸਰਕਾਰ ਦੀਆਂ ਤੇ ਦਮ ਤਾਕਿ ਬਾਈ ਫੋਰਸ ਹੋ ਕੇ ਪੁਲਸ ਫੋਰਸ ਆਈ ਆ ਠੇਕੇਦਾਰਾਂ ਦੇ ਨਾਲ ਮੈਨੂੰ ਭਾ ਗਿਆ ਵਾ ਤੇ ਸਾਡੇ ਕਿਸਾਨ ਅੱਗੋਂ ਨੂੰ ਕੁੱਟ ਕੇ ਉਥੋਂ ਚੁੱਕ ਕੇ ਜੇਲ੍ਹ ਚ ਸੁੱਟ ਗਈ ਤੇ ਉਹ ਖੱਡ ਜਿਹੜੀ ਉਹ ਚਾਲੂ ਕਰਨ ਦਾ ਇਹ ਆਹ ਰਸਤਾ ਬਣਾਉਂਦੇ ਆ ਉਹਦੇ ਵਾਸਤੇ ਮੀਟਿੰਗ ਜਿਹੜੀ ਉਹ ਕੀਤੀ ਹੁਣ ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ ਹਾਂ ਜੀ ਰਣਨੀਤੀ ਇਸੀ ਮੀਟਿੰਗ ਦਾ ਚੱਲ ਰਹੀ ਆ ਇਸ ਤੋਂ ਬਾਅਦ ਹੁਣੇ ਐਲਾਨ ਕਰ ਦੇਣਾ ਵਾ ਐਲਾਨ ਕਰਕੇ ਜਿਹੜਾ ਵਾ ਉਹ ਤੁਰਾਂਗੇ ਜਿਹੜੇ ਬਣੇ ਮਤੁਰਾਂਗੇ ਉਹ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਐਲਾਨ ਜਿਹੜਾ ਹੋਊਗਾ